ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚੇ ਹਾਂ ਟਿਕਰੀ ਬਾਰਡਰ ਦੇ ਤਕਰੀਬਨ ਤਕਰੀਬਨ ਵਿਚਾਲੇ ਜੇ ਕਹਿ ਸਕਦੇ ਹਾਂ। ਬਾਹਲੀ ਦੂਰ ਪਿੱਛੇ ਤੱਕ ਜਾਣਾ ਬਹੁਤ ਔਖਾ ਹੈ। ਜਿਹੜਾ ਇਕੱਠ ਹੈ ਉਹ 40 ਕਿਲੋਮੀਟਰ ਤੱਕ ਪਿੱਛੇ ਨੂੰ ਵੱਧ ਚੁੱਕਾ ਹੈ। ਆਓ, ਜ਼ਿਲ੍ਹਾ ਮਾਨਸਾ ਤੋਂ ਵੀਰ ਪਹੁੰਚੇ ਨੇ ਟਿਕਰੀ ਬਾਰਡਰ ਦੇ ਉੱਪਰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੋ ਆਪਣੀ ਕੱਲ ਜਿੱਤ ਹੋਈ ਹੈ ਦੋ ਕਾਨੂੰਨਾਂ ਪ੍ਰਤੀ, ਇਹਨਾਂ ਦੇ ਵਿਚਾਰ ਜਾਣਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜੇ ਨਗਰ ਤੋਂ ਆਏ ਆਪਾਂ ਜੀ?
ਸਾਡਾ ਨਗਰ ਹੈ ਜੀ, ਮੇਰਾ ਪਿੰਡ ਹੈ ਖੋਖਰ ਖੁਰਦ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ। ਅਸੀਂ ਪੰਜਾਬ ਨੰਬਰਦਾਰ ਯੂਨੀਅਨ ਸਮਰਾ ਗਰੁੱਪ C143 ਵੱਲੋਂ ਇੱਥੇ ਬਕਾਇਦਾ ਧਰਨੇ 'ਚ ਹਾਜ਼ਰੀ ਲਵਾਉਣ ਆਏ ਹਾਂ। 25 ਤਰੀਕ ਤੋਂ ਇੱਥੇ ਅਸੀਂ ਤੰਬੂ ਗੱਡੇ ਹੋਏ ਆ। ਪਹਿਲਾਂ ਤੋਂ ਇੱਥੇ ਆਉਣ ਜਾਣ ਸੀ ਸਾਡਾ। ਹੁਣ ਜਿੰਨਾ ਚਿਰ ਕਾਲੇ ਕਾਨੂੰਨ ਰੱਦ ਨਹੀਂ ਹੋਣਗੇ, ਓਨਾ ਚਿਰ ਅਸੀਂ ਸਾਰੀਆਂ ਯੂਨੀਅਨਾਂ ਦਾ ਪੂਰਾ ਸਾਥ ਨਿਭਾਵਾਂਗੇ। ਤੇ ਜਿਹੜੇ ਕਾਲੇ ਦੋ ਕਾਨੂੰਨ ਰੱਦ ਹੋਏ ਐ, ਉਹਨਾਂ ਦਾ ਵੀ ਹਜੇ ਅਸੀਂ ਉਹਨਾਂ ਤੱਕ ਯਕੀਨ ਨਹੀਂ ਕਰਦੇ, ਜਿੰਨਾ ਚਿਰ ਬਾਅਦ ਵਾਲੇ ਤਿੰਨੇ ਕਾਨੂੰਨ ਬਣਾਏ ਇਹਨਾਂ ਨੇ ਚੰਗੀ ਤਰ੍ਹਾਂ ਉਹਨਾਂ ਨੂੰ ਪਾੜ ਨਹੀਂ ਦਿੰਦੇ, ਰੱਦ ਨਹੀਂ ਕਰ ਦਿੰਦੇ, ਓਨਾ ਚਿਰ ਅਸੀਂ ਇਹਨਾਂ ਤੇ ਕੋਈ ਯਕੀਨ ਨਹੀਂ ਕਰਦੇ। ਨਾ ਇਹ ਯਕੀਨ ਕਰਨ ਦੇ ਕੋਈ ਯੋਗ ਨੇ ਲੋਕ। ਓਨਾ ਚਿਰ ਇਹਨਾਂ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ।
ਕਿਤੇ ਨਾ ਕਿਤੇ ਆਪਣੇ ਲੋਕਾਂ ਨੂੰ ਖਾਲਿਸਤਾਨ ਕਿਹਾ ਗਿਆ, ਇਹਨਾਂ ਨੂੰ ਪੰਜਾਬੀਆਂ ਨੂੰ ਨਸ਼ੇ, ਮਤਲਬ ਨਸ਼ੇ ਦੇ ਵਿੱਚ ਗਰਕੇ ਹੋਏ ਨੇ ਕਿਹਾ ਗਿਆ, ਉਹਦੇ ਬਾਰੇ ਕੀ ਵਿਚਾਰ ਹੈ?
ਖਾਲਿਸਤਾਨੀ ਤਾਂ ਜਦੋਂ ਪੰਜਾਬੀਆਂ ਦੀ ਇਹਨਾਂ ਨੂੰ ਲੋੜ ਹੁੰਦੀ ਹੈ ਪਾਕਿਸਤਾਨ ਦੇ ਬਾਰਡਰ ਤੇ ਜਾਂ ਚਾਈਨਾ ਦੇ ਬਾਰਡਰ ਤੇ, ਉਦੋਂ ਤਾਂ ਇਹ ਬਕਾਇਦਾ ਸਿੱਖਾਂ ਨੂੰ ਉਤਸ਼ਾਹ ਕਰਨ ਵਾਸਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਵਾਉਂਦੇ ਨੇ, ਝੰਡੇ ਆਪ ਤਿਆਰ ਕਰਕੇ ਦਿੰਦੇ ਨੇ। ਉੱਥੇ ਜਦੋਂ ਆਪਣੇ ਬੱਚੇ ਸ਼ਹੀਦ ਹੋ ਜਾਂਦੇ ਨੇ, ਉਦੋਂ ਤਾਂ ਇਹਨਾਂ ਨੂੰ ਸ਼ਹੀਦੀ ਕਰਾਰ ਦਿੰਦੇ ਆ। ਜਦੋਂ ਆਪਣੇ ਬੱਚਿਆਂ ਨੇ ਆਪ ਨੇ ਆਪਾਂ ਕਿਸਾਨਾਂ ਨੇ ਹੱਕ ਮੰਗਣੇ ਹੁੰਦੇ ਇਹਨਾਂ ਤੋਂ ਆ ਕੇ, ਉਦੋਂ ਇਹਨਾਂ ਨੂੰ ਆਪਾਂ ਅੱਤਵਾਦੀ ਕਹਿੰਦੇ ਆ। ਜਦੋਂ ਕੋਈ ਕਰੋਨਾ ਦੀ ਦੌਰ 'ਚ ਕਦੇ ਕਿਸੇ ਵੀ ਜਾਤ ਜਾਂ ਧਰਮ ਤੋਂ ਲੰਗਰ ਨਹੀਂ ਚੱਲਦਾ, ਉੱਥੇ ਅੜੇ ਸਮੇਂ ਸਿੱਖ ਕੌਮ ਚਾਹੇ ਸੀਰੀਆ ਵਰਗੀ ਹੋਵੇ, ਜਿਵੇਂ ਰਵੀ ਸਿੰਘ ਖਾਲਸਾ ਏਡ ਵਾਲੇ ਨੇ ਬੰਬਾ ਸਿੱਟਦਿਆਂ 'ਚ ਲੰਗਰ ਚਲਾਇਆ ਸੀ, ਉਹਨਾਂ ਟਾਈਮਾਂ 'ਚ ਤਾਂ ਇਹਨਾਂ ਨੂੰ ਸਿੱਖ ਅੱਤਵਾਦੀ ਨਹੀਂ ਦੀਂਹਦੇ। ਜਦੋਂ ਸਿੱਖ ਆਪਦੇ ਹੱਕ ਮੰਗਦੇ ਆ, ਉਦੋਂ ਇਹਨਾਂ ਨੂੰ ਅੱਤਵਾਦੀ ਦਿਸਣ ਲੱਗ ਜਾਂਦੇ ਆ।
ਜਿਹੜਾ ਇੱਕ ਪ੍ਰੋਪਗੈਂਡਾ ਅਪਣਾਇਆ ਜਾਂਦਾ, ਉਹਦੇ ਵਿੱਚ ਸਾਰਿਆਂ ਨੂੰ ਪਾ ਕੇ ਰੱਖ ਦਿੰਦੇ ਨੇ। ਬਹੁਤ ਵਧੀਆ। ਆਓ ਬਾਪੂ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਨਗਰ ਹੈ ਬਾਪੂ ਜੀ ਆਪਣਾ?
ਭੋਪਾਲ, ਜ਼ਿਲ੍ਹਾ ਮਾਨਸਾ, ਤਹਿਸੀਲ ਸਾਡੀ ਜੋਗਾ ਸਬ ਤਹਿਸੀਲ। ਮੈਂ ਬਕਾਇਦਾ ਤੌਰ ਤੇ ਮੀਤ ਪ੍ਰਧਾਨ ਹਾਂ ਜ਼ਿਲ੍ਹੇ ਦਾ, ਨੰਬਰਦਾਰ ਯੂਨੀਅਨ ਦਾ। ਅਸੀਂ ਇੱਥੇ 25 ਤਰੀਕ ਤੋਂ ਆ ਕੇ ਆਪਦੇ ਇਹ ਤੰਬੂ ਗੱਡੇ ਨੇਗੇ। ਅਸੀਂ ਇਹਨਾਂ ਦੇ ਨਾਲ ਹੀ ਸਾਥ ਦਿੱਤਾ ਹੋਇਆ ਹੈਗਾ ਤੇ ਸਾਰੀ ਸਾਡੀ ਟੀਮ ਇੱਥੋਂ ਗਈ ਹੈਗੀ। ਸਾਰਾ ਸਾਡਾ ਪ੍ਰੋਗਰਾਮ ਕਰਾ ਕੇ ਸਾਰੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜੇ ਨੰਬਰਦਾਰ ਇੱਥੇ ਨਹੀਂ ਆਏ, ਉਹ ਵੀਰ ਆ ਕੇ ਆਪਦੀ ਹਾਜ਼ਰੀ ਜ਼ਰੂਰ ਲਵਾਉਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਬਾਕੀ ਇਹਨਾਂ ਦਾ ਜਿਹੜਾ ਆਹ ਕਾਲੇ ਕਾਨੂੰਨਾਂ ਬਾਰੇ ਹੈ, ਇਹ ਤਾਂ ਯਕੀਨ ਕਰਨ ਵਾਲੀ ਗੱਲ ਹੀ ਨਹੀਂ ਹੈਗੀ। ਇਹ ਤਾਂ ਸਾਨੂੰ ਬੰਦਾ ਸਿੰਘ ਬਹਾਦਰ ਨੇ ਸਾਡੇ ਸੂਰਮੇ ਨੇ ਮਾਲਕ ਬਣਾਇਆ ਹੈਗਾ। ਅਸੀਂ ਉਹਦੇ ਜਿਹੜੇ ਦਿੱਤੇ ਹੋਏ ਸਾਨੂੰ ਵਾਅਦੇ ਨੇ, ਅਸੀਂ ਉਹਨਾਂ ਦੇ ਪੂਰੇ ਉਤਰਾਂਗੇ। ਅਸੀਂ ਕਦੇ ਵੀ ਨਹੀਂ ਛੱਡ ਕੇ ਆਪਦਾ ਪੰਜਾਬ ਕਿਧਰੇ ਜਾਵਾਂਗੇ, ਨਾ ਕਿਸੇ ਨੂੰ ਵੜਨ ਦੇਵਾਂਗੇ। ਅਸੀਂ ਸਿੱਖ ਕੌਮ ਆ, ਸਿੱਖ ਕੌਮ ਆ ਹਰ ਵਕਤ ਚੜ੍ਹਦੀ ਕਲਾ 'ਚ ਹੀ ਰਹੂਗੀ, ਚੜ੍ਹਦੀ ਕਲਾ 'ਚ ਰਹਿੰਦੇ ਰਹੇ ਨੇ। ਇੰਨਾ ਕਹਿੰਦਾ ਹੋਇਆ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤੁਸੀਂ ਜਿਹੜਾ ਮੈਨੂੰ ਨਸ਼ੇ ਬਾਰੇ ਪੁੱਛਿਆ ਸੀ, ਨਸ਼ੇ ਬਾਰੇ ਇਹਨਾਂ ਦੀ ਇੱਕ ਬਣਾਈ ਹੋਈ ਰਾਜਨੀਤੀ ਸੀ, ਉਹ ਕੋਈ ਅੱਜ ਦੀ ਨਹੀਂ। 90-91 ਤੋਂ ਇਹਨਾਂ ਨੇ ਸਿਸਟਮ ਸ਼ੁਰੂ ਕੀਤਾ ਸੀ। ਜਦੋਂ GGOTO ਦਾ ਸਿਸਟਮ ਇਹਨਾਂ ਨੇ ਲਾਗੂ ਕੀਤਾ ਸੀ, ਉਦੋਂ ਇਹਨਾਂ ਦੀ ਸੋਚੀ ਸਮਝੀ ਚਾਲ ਸੀ ਵੀ ਹੁਣ ਨੂੰ ਪੰਜਾਬ ਤੋਂ ਹੁਣ ਜੇ ਆਪਾਂ ਨਸ਼ਾ ਸਿੱਟਣਾ ਸ਼ੁਰੂ ਕਰਾਂਗੇ, ਅੱਜ ਤੋਂ 20-30 ਸਾਲਾਂ ਨੂੰ ਆਪਾਂ ਇਹ ਕਾਨੂੰਨ ਲਾਗੂ ਕਰਾਂਗੇ, ਉਦੋਂ ਨੂੰ ਪੰਜਾਬੀਆਂ ਨੂੰ ਆਪਾਂ ਨਸ਼ੇੜੀ ਬਣਾ ਦਿਆਂਗੇ। ਇਹਨਾਂ ਦੇ ਦਿਮਾਗ 'ਚ ਗਲਤ ਫਹਿਮੀ ਸੀ ਵੀ ਪੰਜਾਬੀ ਨਸ਼ੇੜੀ ਬਣ ਚੁੱਕੇ ਨੇ, ਇਹਨਾਂ ਦੇ ਗੱਭਰੂਆਂ 'ਚ ਦਮ ਨਹੀਂ। ਪਰ ਹੁਣ ਜਦੋਂ ਮੌਕਾ ਮਿਲਿਆ ਤਾਂ ਹਿੰਦੁਸਤਾਨ ਦੀ ਜਿਹੜੀ ਪੂਰੇ ਕਾਲੇ ਕਾਨੂੰਨਾਂ ਵਾਸਤੇ ਪਹਿਲ ਆ, ਉਹ ਪੰਜਾਬੀਆਂ ਨੇ ਕੀਤੀ। ਆਪਾਂ ਲੋਕਾਂ ਨੇ ਸਭ ਨੇ ਦੇਖਿਆ, ਧੱਕੇ ਨਾਲ ਆਪਣੇ ਮੁੰਡਿਆਂ ਨੇ ਟਰੱਕਾਂ ਨੂੰ ਮਿੱਟੀ ਦੇ ਨੂੰ ਭਰਿਆ ਨੂੰ ਚੱਕ ਚੱਕ ਉਲਟਾਤਾ, ਪੱਥਰ ਚੱਕ ਚੱਕ ਮਾਰੇ। ਹੁਣ ਇਹਨਾਂ ਨੇ NDA ਪਰਖਣ ਦੀ ਕੋਸ਼ਿਸ਼ ਕੀਤੀ ਸੀ ਵੀ ਵਾਕਈ ਇਹਨਾਂ 'ਚ ਗੁਰੂ ਗੋਬਿੰਦ ਸਿੰਘ ਵਾਲਾ NDA ਹਜੇ ਹੈਗਾ ਕਿ ਖਤਮ ਹੋ ਗਿਆ ਉਹ ਜਜ਼ਬਾ। ਪਰ ਹੁਣ ਆਪਣੇ ਪੰਜਾਬੀ ਯੋਧੇ ਮੁੰਡਿਆਂ ਨੇ ਇਹਨਾਂ ਨੂੰ ਦਿਖਾਤਾ ਵੀ ਸਾਡੇ 'ਚ ਹਜੇ ਵੀ ਉਹ ਜਜ਼ਬਾ ਹੈ, ਅਸੀਂ ਕੋਈ ਨਸ਼ੇੜੀ ਨਹੀਂ, ਅਸੀਂ ਉਹੀ ਸਿਉਨੇ ਦਾ ਪੰਜਾਬ ਆ, ਸਦਾ ਸਿਉਨੇ ਦਾ ਹੀ ਰਹਾਂਗੇ। ਠੀਕ ਹੈ ਜੀ।
ਬਹੁਤ ਵਧੀਆ ਇਹਨਾਂ ਨੇ ਨਸ਼ੇ ਪ੍ਰਤੀ ਜਿਹੜਾ ਆਪਾਂ ਨੂੰ ਇੱਕ ਮੈਸੇਜ ਦਿੱਤਾ ਵੀ ਕਿਸ ਤਰ੍ਹਾਂ ਨੀਤੀ ਬਣਾ ਕੇ ਸਰਕਾਰਾਂ ਜਿਹੜੀਆਂ ਨੇ ਉਹ ਇੱਕ ਨਸਲ ਨੂੰ, ਇੱਕ ਕੌਮ ਨੂੰ ਬਦਨਾਮ ਕਰਦੀਆਂ ਨੇ। ਆਓ ਭਾਈ ਸਾਹਿਬ ਨੂੰ ਖੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਨਗਰ ਤੋਂ ਆਏ ਤੁਸੀਂ?
ਅਸੀਂ ਬੁਢਲਾਡੇ ਤੋਂ ਆਏ ਹਾਂ ਜੀ, ਪਿੰਡ ਮੰਡਾਲੀ, ਜ਼ਿਲ੍ਹਾ ਮਾਨਸਾ ਜੀ।
ਤੁਸੀਂ ਕੀ ਵੇਖਦੇ ਹੋ ਮੋਰਚੇ ਬਾਰੇ?
ਮੋਰਚੇ ਬਾਰੇ ਬਹੁਤ ਹੀ ਉਤਸ਼ਾਹ ਲੋਕਾਂ ਨੂੰ, ਵੱਧ ਤੋਂ ਵੱਧ ਨੌਜਵਾਨ, ਬਜ਼ੁਰਗ, ਮਾਈਆਂ, ਭੈਣਾਂ ਸਾਰੀਆਂ ਪਹੁੰਚ ਰਹੀਆਂ ਨੇਗੀਆਂ। ਪਹਿਲਾਂ ਕਹਿੰਦੇ ਸੀ ਵੀ ਮੀਂਹ ਪਿਆ ਪਿੱਛੇ ਜੇ ਵੀ ਖਣੀ ਇੱਥੋਂ ਬਾਗੀ ਜਾਣਗੇ, ਉਦੋਂ ਸਮਾਂ ਦੇ ਲੋਕ ਵਿਹਲੇ ਹੋ ਗਏ, ਪਾਣੀ ਲਾਉਣਾ ਸੀ ਕਣਕਾਂ ਨੂੰ, ਸਾਰੇ ਫਰੀ ਹੋ ਗਏ। ਜਿਹੜੇ ਨਹੀਂ ਪਹੁੰਚੇ ਸੀਗੇ ਕਿਸਾਨ ਵੀਰ, ਉਹ ਵੱਧ ਤੋਂ ਵੱਧ ਆ ਰਹੇ ਨੇਗੇ। ਵੱਧ ਤੋਂ ਵੱਧ ਮਾਈਆਂ, ਭੈਣਾਂ, ਸਾਡੇ ਬਜ਼ੁਰਗ, ਨੌਜਵਾਨ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਪਹੁੰਚ ਰਹੇ ਨੇਗੇ। ਜਾਣੀ ਕਿ ਭੀੜ ਜਿਵੇਂ ਕਹਿੰਦੇ ਵੀ ਘਾਟ ਜੂ ਖਾਣੀ, ਭੀੜ ਤਾਂ ਜਿੱਦੇ ਅਸੀਂ ਪਹਿਲਾਂ ਆਏ ਸੀ ਉਦੋਂ ਵੀ ਦੁੱਗਣੀ ਹੋ ਗਈ।
ਭੀੜ ਜਿਹੜੀ ਲਗਾਤਾਰ ਭੀੜ ਜਿਹੜੀ ਉਹ ਵੱਧ ਰਹੀ ਹੈ, ਸੰਘਰਸ਼ ਜਿਹੜਾ ਉਹ ਤੇਜ਼ ਹੁੰਦਾ ਜਾ ਰਿਹਾ ਹੈ। ਸਰਕਾਰ ਨੇ ਦੋ ਕਾਨੂੰਨ ਉਹਨਾਂ ਨੇ ਕਿਹਾ ਵੀ ਅਸੀਂ ਮਾਫ ਕਰਦੇ ਹਾਂ, ਉਹਦੇ ਬਾਰੇ ਕੀ ਵਿਚਾਰ ਹੈ?
ਕਾਨੂੰਨ ਤਾਂ ਜਿੰਨਾ ਚਿਰ ਸਾਰੇ ਰੱਦ ਨਹੀਂ ਹੁੰਦੇ, ਓਨਾ ਚਿਰ ਜਿਹੜੇ ਨੌਜਵਾਨ ਵੀਰ ਨੇ ਇੱਥੇ ਹੀ ਜੰਮੇ ਰਹਿਣਗੇ। ਦੋ ਕਾਨੂੰਨਾਂ ਨਾਲ ਤਾਂ ਗੱਲ ਨਹੀਂ ਮੰਨਦੀ ਵੀ ਦੋ ਕਾਨੂੰਨ ਰੱਦ ਕਰ ਦਿਆਂਗੇ। ਜਿੰਨੇ ਵੀ ਆਪਣੇ ਜਥੇਬੰਦੀਆਂ ਨੇ 6 ਕਾਨੂੰਨ ਰੱਖੇ ਨੇਗੇ, ਉਹ ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦੇ ਓਨਾ ਚਿਰ ਇੱਥੇ ਹੀ ਜੰਮ ਕੇ ਰਹਿਣਗੇ। ਸਾਰੇ ਲੋਕ ਜਿੰਨੇ ਵੀ ਆਏ ਨੇ, ਕਿਸੇ ਨੂੰ ਕੋਈ ਜਲਦਬਾਜ਼ੀ ਨਹੀਂ, ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਮਸ਼ੀਨਰੀ ਦੀ ਪਰਵਾਹ ਨਹੀਂ। ਵੱਡੇ ਵੱਡੇ ਟਰੈਕਟਰ ਟਰਾਲੀਆਂ ਲੈ ਕੇ ਆਏ ਨੇ ਸਾਡੇ ਵੀਰ ਨੌਜਵਾਨ, ਕਾਰਾਂ, ਮੋਟਰਸਾਈਕਲ। ਉਹਨਾਂ ਨੂੰ ਤਾਂ ਹੁਣ ਇਸ ਜਾਪਣ ਲੱਗ ਗਿਆ ਦਿੱਲੀ ਵੀ ਜਿਵੇਂ ਆਪਣਾ ਆਪਦਾ ਹੀ ਘਰ ਹੈਗਾ, ਆਪਦਾ ਹੀ ਪਿੰਡ ਆ, ਆਪਦਾ ਹੀ ਸ਼ਹਿਰ ਹੈਗਾ।
ਬਹੁਤ ਵਧੀਆ, ਵੱਧ ਚੜ੍ਹ ਕੇ ਲੋਕ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਸਾਡੇ ਚੈਨਲ ਦੇ ਰਾਹੀਂ ਸ਼ਬਦ ਹੀ ਸ਼ਸਤਰ, ਸ਼ਬਦਾਂ ਦੀ ਮਾਰ ਜਿਹੜੀ ਹੈ ਉਹ ਅਸੀਂ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ, ਵੀਡੀਓ ਦੇ ਰਾਹੀਂ ਤੁਹਾਡੇ ਲੋਕਾਂ ਤੱਕ ਪਹੁੰਚਾਉਂਦੇ ਹਾਂ। ਜੁੜੇ ਰਹੋ Rang Punjab ਚੈਨਲ ਦੇ ਨਾਲ।